ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਅਕਾਲੀ ਸਿਆਸਤ ਦੇ ਵਿੱਚ ਜਿਹੜਾ ਤੂਫਾਨ ਆਇਆ ਹੋਇਆ ਉਹ ਥੰਮਣ ਦਾ ਨਾਂ ਨਹੀਂ ਲੈ ਰਿਹਾ। ਹਾਲਾਂਕਿ ਮਾਘੀ ਕਾਨਫਰੰਸ ਦੇ ਵਿੱਚ ਸੁਖਬੀਰ badal ਹੋਣਾ ਨੇ ਸਾਰੀ ਸਥਿਤੀ ਜਿਹੜੀ ਆ ਉਹ ਸਪਸ਼ਟ ਵੀ ਕੀਤੀ ਵੀ ਸਾਡੇ ਨਾਲ ਤਾਂ ਧੱਕਾ ਹੋਇਆ, ਅਸੀਂ ਤਾਂ ਸਭ ਕੁਝ ਆਪਣੀ ਝੋਲੀ ਪਵਾਇਆ। ਨਾਲ ਦੀ ਨਾਲ ਹੀ ਉਹ ਕਹਿੰਦੇ ਆ ਵੀ ਅਸੀਂ ਤੇ ਭਰਤੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਆ। Dalla ਸਾਹਿਬ, ਕੱਲ ਪਰਮਿੰਦਰ ਢੀਂਡਸਾ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹ ਕਈ ਤਰ੍ਹਾਂ ਦੀਆਂ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਉਹ ਕਰਦੇ ਆ। ਪਰਮਿੰਦਰ ਢੀਂਡਸਾ ਕਹਿੰਦੇ ਆ ਵੀ ਸਾਨੂੰ ਇੱਕ ਤਾਂ ਸਟੇਜ ਤੋਂ ਦਾਗੀ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ, ਤੇ ਦੂਜੇ ਪਾਸੇ ਪਰਮਿੰਦਰ ਢੀਂਡਸਾ ਇਹ ਵੀ ਗੱਲ ਕਹਿੰਦੇ ਆ ਵੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਹੋਈ ਸੀ ਉਹਦੀ ਪੂਰੀ ਤਰ੍ਹਾਂ ਨਾਲ ਅਵਗਿਆ ਹੋਈ ਆ, ਹੁਕਮ ਅਦੂਲੀ ਹੋਈ ਆ। ਉਸ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਜਥੇਦਾਰ ਸਾਹਿਬਾਨ ਨੇ ਨਿਯੁਕਤ ਕੀਤੇ ਸੀਗੇ ਵੀ ਕਮੇਟੀ ਆਲ ਇਨ ਆਲ ਹੋਏਗੀ, ਭਰਤੀ ਪ੍ਰਕਿਰਿਆ ਉਹ ਦੇਖੇਗੀ, ਉਹਦੇ ਉਲਟ ਸੁਖਬੀਰ badal ਹੋਣਾ ਨੇ ਆਪਣੇ ਜਿਹੜੇ ਬੰਦੇ ਆ, ਜਿਹੜੇ ਇਹਨਾਂ ਦੇ ਖਾਸ ਦੱਸੇ ਜਾਂਦੇ ਆ, ਉਹਨਾਂ ਨੂੰ ਉਸ ਕਮੇਟੀ ਦੇ ਵਿੱਚ ਕਿਸੇ ਨੂੰ ਚੇਅਰਮੈਨ, ਕਿਸੇ ਨੂੰ ਆਬਜ਼ਰਵਰ ਤੇ ਕਿਸੇ ਨੂੰ ਸਕੱਤਰ ਬਣਾ ਦਿੱਤਾ। ਉਹ ਕਹਿੰਦੇ ਆ ਵੀ ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲਣਾ ਤੇ ਇਹ ਉਹਨਾਂ ਦੇ ਅੱਗੇ ਮੰਗ ਰੱਖਣੀ ਆ ਵੀ ਕੀ ਤੁਸੀਂ ਇਸ ਕਮੇਟੀ ਨੂੰ ਪ੍ਰਵਾਨ ਕਰਦੇ ਹੋ? ਜੀ dalla ਸਾਹਿਬ।
ਦੇਖੋ, ਪਰਮਿੰਦਰ ਸਿੰਘ ਢੀਂਡਸਾ ਲਗਭਗ ਮਨਪ੍ਰੀਤ ਸਿੰਘ ਇਆਲੀ ਵਾਲੀ ਰਾਹ ਤੇ ਨੇ। ਮਨਪ੍ਰੀਤ ਸਿੰਘ ਇਆਲੀ ਦੀ ਆਪਾਂ ਗੱਲ ਕੀਤੀ ਸੀ ਦੋ ਤਿੰਨ ਦਿਨ ਪਹਿਲਾਂ। ਮਨਪ੍ਰੀਤ ਇਆਲੀ ਵੀ ਇਸੇ ਸਟੈਂਡ ਦੇ ਉੱਤੇ ਕਾਇਮ ਨੇ ਕਿ ਅਸੀਂ ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਾਂਗੇ, ਜੋ ਹੁਕਮ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇਣਗੇ ਅਸੀਂ ਉਸ ਹੁਕਮ ਦੇ ਮੁਤਾਬਕ ਹੀ ਅੱਗੇ ਵਧਣਾ ਹੈ। ਤੁਸੀਂ ਵੇਖੋ, ਜਿਹੜੇ ਸੁਧਾਰ ਲਹਿਰ ਨਾਲ ਜੁੜੇ ਹੋਏ ਲੀਡਰ ਸੀ, ਇੱਕ ਇੱਕ ਕਰਕੇ ਇਹ ਸਾਰੇ ਲੀਡਰ, ਭਾਵੇਂ ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਵਡਾਲਾ, ਮਨਪ੍ਰੀਤ ਇਆਲੀ, ਉਹਨਾਂ ਨੇ ਤਾਂ ਬਕਾਇਦਾ ਤੌਰ ਤੇ ਪਹਿਲਾਂ ਹੀ ਇਜ਼ਹਾਰ ਕਰਤਾ ਸੀ।
ਹੂੰ
ਹੁਣ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਪ੍ਰੈਸ ਕਾਨਫਰੰਸ ਕਰਤੀ। ਭਾਵੇਂ ਵਰਕਿੰਗ ਕਮੇਟੀ ਦੇ ਫੈਸਲੇ ਨੇ ਕਿਸੇ ਨੂੰ ਆਬਜ਼ਰਵਰ ਲਾਉਣਾ ਤੇ ਕਿਸੇ ਨੂੰ ਕੋਈ ਜ਼ਿੰਮੇਦਾਰੀ ਦੇਣੀ, ਪਰ ਇਲਜ਼ਾਮ ਜਿਹੜੇ ਨੇ ਪਰਮਿੰਦਰ ਢੀਂਡਸਾ ਦੇ ਵੀ ਇਹ ਨੇ ਕਿ ਸਾਰਾ ਕੁਝ ਸੁਖਬੀਰ ਸਿੰਘ badal ਉਹਨਾਂ ਦੇ ਕਹਿਣ ਤੇ ਹੀ ਹੋ ਰਿਹਾ।
ਹੂੰ
ਹੁਣ ਦੇਖੋ, ਅਸੀਂ ਇੱਕ ਗੱਲ ਨੂੰ ਸਮਝੀਏ, ਭਾਵੇਂ ਹੁਣ ਸੁਖਬੀਰ ਸਿੰਘ badal ਅਕਾਲੀ ਦਲ ਦੇ ਪ੍ਰਧਾਨ ਨਹੀਂ, ਇਸ ਦੇ ਬਾਵਜੂਦ ਵੀ ਕਿਉਂਕਿ ਵਰਕਿੰਗ ਕਮੇਟੀ ਔਰ ਜਿਸ ਤਰ੍ਹਾਂ ਦੀਆਂ ਮੈਂਬਰਸ਼ਿਪ ਦੇ ਲਈ ਆਬਜ਼ਰਵਰ ਲੱਗੇ ਨੇ ਜਾਂ ਮੈਂਬਰਸ਼ਿਪ ਦੀ ਪ੍ਰਕਿਰਿਆ ਬਣਾਈ ਗਈ ਹੈ ਵਰਕਿੰਗ ਕਮੇਟੀ ਵੱਲੋਂ, ਉਹਦੇ ਤੋਂ ਸਾਰਿਆਂ ਨੂੰ ਇਹ ਪ੍ਰਭਾਵ ਜਾਂਦਾ ਹੈ ਕਿ ਸੁਖਬੀਰ ਸਿੰਘ badal ਹੋਣਾ ਦੀ ਜਿਹੜੀ ਟੀਮ ਸੀ, ਜਿਹੜੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਦੀ ਸੀ, ਲਗਭਗ ਉਸੇ ਟੀਮ ਦੇ ਹੱਥ ਹੀ ਨਵੇਂ ਸਿਰੇ ਤੋਂ ਕੰਟਰੋਲ ਹੈ।
ਜੀ ਹੂੰ
ਸੋ ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਦੇ ਤੇ ਤਾਂ ਉਹਨਾਂ ਨੇ ਹੁਕਮ ਦਿੱਤਾ ਸੀ ਵੀ ਇਹ ਕਮੇਟੀ ਪੂਰੀ ਤਰ੍ਹਾਂ ਨਾਲ ਮੈਂਬਰਸ਼ਿਪ ਅਭਿਆਨ ਦੇ ਉੱਤੇ ਨਜ਼ਰ ਰੱਖੇਗੀ ਜਾਂ ਆਪਣੀ ਦੇਖ ਰੇਖ ਕਰਾਏਗੀ। ਉਹ ਗੱਲ ਪਰਮਿੰਦਰ ਸਿੰਘ ਢੀਂਡਸਾ ਹੋਣਾ ਨੇ ਅੱਜ ਫੇਰ ਦੁਹਰਾਈ। ਉਹ ਕਹਿੰਦੇ ਇਹਨਾਂ ਨੇ ਅਹੁਦੇਦਾਰ ਨੇ ਜਿਹੜੇ ਵਰਕਿੰਗ ਕਮੇਟੀ ਨੇ ਉਹ ਆਪਣੇ ਹਮਾਇਤੀ ਲਾਏ ਨੇ, ਭਾਵੇਂ ਸੁਖਬੀਰ ਸਿੰਘ ਬਾਦਲ ਦੇ ਜਾਂ ਉਹ ਆਪ ਹੀ ਲੋਕ ਨੇ ਸਾਰੇ, ਭਾਵੇਂ ਦਲਜੀਤ ਸਿੰਘ ਚੀਮਾ ਨੇ। ਉਹ ਕਹਿੰਦੇ ਵੀ ਅਸੀਂ ਹੁਣ ਅਕਾਲ ਤਖਤ ਸਾਹਿਬ ਕੋਲੇ ਜਾਵਾਂਗੇ। ਹੁਣ ਮੇਰਾ ਇਹ ਮੰਨਣਾ ਹੈ ਸੰਦੀਪ ਜੀ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਅੱਜ ਜਾਂ ਕੱਲ ਅੱਜ ਜਾਂ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਲ ਇਹਨਾਂ ਦੇ ਮਿਲਣ ਦਾ ਪ੍ਰੋਗਰਾਮ ਹੈ ਜਿਹੜਾ ਉਹ ਜਗ ਜ਼ਾਹਰ ਹੋ ਸਕਦਾ ਹੈ।
ਜੀ,
ਇਹਨਾਂ ਨੂੰ ਕਦੋਂ ਸਮਾਂ ਮਿਲਦਾ, ਮੈਨੂੰ ਲੱਗਦਾ ਅੱਜ ਇਹ ਸਥਿਤੀਆਂ ਸਾਫ਼ ਹੋ ਜਾਣਗੀਆਂ, ਕਿਉਂਕਿ ਇਹ ਗੱਲ ਤੈਅ ਹੋ ਗਈ ਕਿ ਸਾਰੇ ਲੀਡਰਾਂ ਨੇ ਇਕੱਲੇ-ਇਕੱਲੇ ਨੇ ਬਿਆਨ ਦੇ ਕੇ ਇਹ ਤਾਂ ਐਲਾਨ ਕਰ ਦਿੱਤਾ ਕਿ ਅਸੀਂ ਜਥੇਦਾਰ ਸਾਹਿਬ ਦੇ ਹੁਕਮਾਂ ਤੋਂ ਬਿਨਾਂ ਅੱਗੇ ਨਹੀਂ ਵਧਣਾ, ਭਾਵੇਂ ਸੱਤ ਮੈਂਬਰੀ ਕਮੇਟੀ ਹੈ ਤੇ ਭਾਵੇਂ ਸੁਧਾਰ ਲਹਿਰ ਨਾਲ ਜੁੜੇ ਹੋਏ ਲੀਡਰ ਨੇ, ਭਾਵੇਂ ਪਰਮਿੰਦਰ ਸਿੰਘ ਢੀਂਡਸਾ।
ਜੀ।
ਸੁਖਦੇਵ ਸਿੰਘ ਢੀਂਡਸਾ ਦੀ ਉਮਰ ਬਹੁਤ ਸਿਆਣੀ ਹੋ ਗਈ, ਮੈਨੂੰ ਲੱਗਦਾ ਹੁਣ ਉਹ ਰਾਜਨੀਤੀ 'ਚ ਸਰਗਰਮ ਵੀ ਨਹੀਂ ਰਹਿਣਗੇ। ਤੇ ਪਰਮਿੰਦਰ ਹਾਂ
ਨਹੀਂ, ਉਹਨਾਂ ਨੇ ਕਹਿ ਹੀ ਦਿੱਤਾ ਸੀਗਾ, ਉਹਨਾਂ ਨੇ dalla ਸਾਹਿਬ ਇਹ ਗੱਲ ਕਹਿ ਦਿੱਤੀ ਸੀ ਵੀ ਮੈਂ ਹੁਣ ਰਾਜਨੀਤੀ ਤੋਂ ਲਗਭਗ ਸੰਨਿਆਸੀ।
ਜੀ, ਸਜ਼ਾ ਭੁਗਤਣ ਤੋਂ ਬਾਅਦ ਉਹ ਕਹਿੰਦੇ ਸੀ ਵੀ ਹੁਣ ਮੈਂ ਨਹੀਂ ਆਉਣਾ। ਹੁਣ ਪਰਮਿੰਦਰ ਢੀਂਡਸਾ ਦੀ ਭੂਮਿਕਾ ਵੱਡੀ ਰਹਿਣ ਵਾਲੀ ਹੈ। ਦੇਖੋ, ਕੁਝ ਨਾਮ ਨੇ ਜਿਹੜੇ ਪਿਛਲੇ ਦਿਨਾਂ 'ਚ ਉੱਭਰੇ ਨੇ, ਉਹਨਾਂ ਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਹੈ, ਮਨਪ੍ਰੀਤ ਸਿੰਘ ਇਆਲੀ ਦਾ ਨਾਮ ਹੈ, ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਹੈ, ਗੁਰਪ੍ਰਤਾਪ ਵਡਾਲਾ ਦਾ ਨਾਮ ਹੈ, ਸੰਤਾ ਸਿੰਘ ਉਮੈਦਪੁਰੀ ਉਹਨਾਂ ਦਾ ਨਾਮ ਹੈ, ਹੋਰ ਵੀ ਇਹਨਾਂ ਦੇ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ kaur ਨੇ।
ਹੂੰ
ਇਹ ਜਿਹੜੇ ਸੱਤ ਅੱਠ ਵੱਡੇ ਲੀਡਰ ਨੇ, ਇਹ ਚਾਹੁੰਦੇ ਇਹ ਨੇ ਵੀ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਨੂੰ ਕੀ ਹੁਕਮ ਦਿੰਦੇ ਨੇ, ਕੀ ਡਿਊਟੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅਗਲੀ ਭੂਮਿਕਾ ਉਹਦੇ ਹਿਸਾਬ ਦੇ ਨਾਲ ਅੱਗੇ ਵਧਾਉਣੀ ਹੈ।
ਹੂੰ
ਔਰ ਅਗਰ ਸੱਤ ਮੈਂਬਰੀ ਕਮੇਟੀ ਕਾਇਮ ਹੈ, ਜਿਵੇਂ ਜਥੇਦਾਰ ਸਾਹਿਬ ਨੇ ਕਿਹਾ, ਮੇਰੀ ਗੱਲ ਹੋਈ ਇਹਨਾਂ ਦੇ ਵਿੱਚੋਂ ਇੱਕ ਅੱਧੇ ਲੀਡਰ ਨਾਲ, ਉਹ ਕਹਿੰਦੇ ਜੀ ਅਗਰ ਜਥੇਦਾਰ ਸਾਹਿਬ ਕਹਿ ਦੇਣ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ
ਹੂੰ ਹੂੰ
ਤੇ ਸਾਨੂੰ ਵੀ ਮੈਂਬਰਸ਼ਿਪ ਕਰਨ ਦਾ ਹੁਕਮ ਮਿਲ ਜੇ ਵੀ ਤੁਸੀਂ ਵੀ ਭਰਤੀ ਪ੍ਰਕਿਰਿਆ ਜਾਰੀ ਰੱਖੋ, ਕਹਿੰਦੇ ਫੇਰ ਅਸੀਂ ਸਰਗਰਮ ਹੋ ਕੇ ਮੈਂਬਰਸ਼ਿਪ ਦੀ ਭਰਤੀ ਕਰਾਂਗੇ। ਪਰ ਮੈਂ ਕਈ ਵਾਰੀ ਸੋਚਦਾ ਵੀ ਕੀ ਇਹ ਸੰਭਵ ਹੈ ਕਿ ਜਦੋਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਵਿਧੀ ਵਿਧਾਨ, ਇਲੈਕਸ਼ਨ ਕਮਿਸ਼ਨ ਦੇ ਕਨਸਟੀਟਿਊਸ਼ਨ ਮੁਤਾਬਕ, ਆਪਣੀ ਪਾਰਟੀ ਦੇ ਸੰਵਿਧਾਨ ਮੁਤਾਬਕ ਮੈਂਬਰਸ਼ਿਪ ਭਰਤੀ ਸ਼ੁਰੂ ਕਰਤੀ, ਵੀਹ ਤਰੀਕ ਤੋਂ ਕਰ ਦੇਣੀ ਹੈ, ਵੀਹ ਜਨਵਰੀ ਤੋਂ, ਕੀ ਸੱਤ ਮੈਂਬਰੀ ਕਮੇਟੀ ਵੀ ਮੈਂਬਰਸ਼ਿਪ ਭਰਤੀ ਕਰ ਸਕੇਗੀ ਜਾਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਜਥੇਦਾਰ ਸਾਹਿਬ ਦੇ ਹੁਕਮਾਂ ਤੋਂ ਬਾਅਦ ਇਸ ਸੱਤ ਮੈਂਬਰੀ ਕਮੇਟੀ ਨੂੰ ਕੀ ਬਤੌਰ ਨਿਗਰਾਨ ਪ੍ਰਵਾਨ ਕਰ ਲਏਗੀ?
ਜੀ
ਇਹ ਇਹ ਉਹ ਸਵਾਲ ਨੇ ਜਿਨ੍ਹਾਂ ਦੇ ਉੱਪਰ ਅਕਾਲੀ ਦਲ ਦੀ ਅਗਲੀ ਸਿਆਸਤ ਟਿਕੀ ਹੋਈ। ਹੁਣ ਇਹਦਾ ਫੈਸਲਾ ਸੰਦੀਪ ਜੀ ਹੋਣਾ ਜਦੋਂ ਇਹ ਸਾਰੇ ਲੋਕ ਜਥੇਦਾਰ ਸਾਹਿਬ ਨੂੰ ਮਿਲਦੇ ਨੇ।
ਹੂੰ
ਹੁਣ ਇਹ ਇੰਤਜ਼ਾਰ ਰਹੂਗਾ ਕਿ ਇਹ ਮਿਲ ਕੇ ਜਥੇਦਾਰ ਸਾਹਿਬ ਨੂੰ ਕੀ ਫੈਸਲਾ ਕਰਦੇ। ਔਰ ਅਗਰ ਅਗਰ ਭਵਿੱਖ 'ਚ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਨਾਲ ਇਹਨਾਂ ਦਾ ਸੁਰ ਨਹੀਂ ਰਲਦਾ, ਕੀ ਇਹ ਨਵੇਂ ਸਿਰੇ ਤੋਂ ਸੁਧਾਰ ਲਹਿਰ ਵਰਗਾ ਕੋਈ ਤਜਰਬਾ ਕਰਨਗੇ?
ਜੀ
ਕੀ ਇਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਨਵੇਂ ਸਿਰੇ ਤੋਂ ਕਿਸੇ ਸੰਘਰਸ਼ ਦੇ ਰਾਹ ਤੇ ਪੈਣਗੇ? ਇਹ ਬਹੁਤ ਦਿਲਚਸਪੀ ਵਾਲੀ ਗੱਲ ਹੈ। ਹਜੇ ਤੱਕ ਟਕਰਾਅ ਨਜ਼ਰ ਆਉਣ ਲੱਗ ਗਿਆ। ਸੁਧਾਰ ਲਹਿਰ ਦੇ ਲੀਡਰ ਜਿਵੇਂ ਸੁਖਬੀਰ ਬਾਦਲ ਤੇ ਵਰਕਿੰਗ ਕਮੇਟੀ ਤੇ ਅਕਾਲੀ ਦਲ ਤੇ ਇਹ ਕਹਿੰਦੇ ਨੇ ਵੀ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨੀ। ਵਿਚਾਰਕ ਟਕਰਾਅ, ਨੈਤਿਕ ਟਕਰਾਅ ਉਹ ਨਜ਼ਰ ਆਉਣ ਲੱਗ ਗਿਆ। ਹੁਣ ਇਹ ਅਗਰ ਇਹ ਟਕਰਾਅ ਜ਼ਿਆਦਾ ਵਧਿਆ ਤੇ ਭਵਿੱਖ 'ਚ ਇਹ ਟਕਰਾਅ ਅਗਰ ਜਥੇਦਾਰ ਸਾਹਿਬ ਕੰਟਰੋਲ ਨਾ ਕਰ ਸਕੇ ਤੇ ਮੈਨੂੰ ਇਹ ਲੱਗਦਾ ਜਦੋਂ ਮੈਂ ਸੁਖਬੀਰ ਸਿੰਘ ਬਾਦਲ ਹੋਣਾ ਦੀ ਅਕਾਲੀ ਦਲ ਦੀ ਗੱਲ ਕਰਦਾ, ਉਹ ਤਾਂ ਇਹਨਾਂ ਨੂੰ ਹੁਣ ਮੰਨਦੇ ਹੀ ਕੁਝ ਨਹੀਂ ਨਾ ਜ਼ਿਆਦਾਤਰ ਨੂੰ ਇਹਨਾਂ ਚੋਂ, ਪਰ ਮੈਨੂੰ ਲੱਗਦਾ ਇਹ ਵੱਖਰਾ ਰਾਹ ਬਣਾ ਸਕਦੇ ਨੇ ਆਪਣਾ ਭਵਿੱਖ 'ਚ ਅਗਰ ਟਕਰਾਅ ਵਧਿਆ।
ਹੂੰ ਜੀ
ਹਾਂਜੀ।
Dalla ਸਾਹਿਬ, ਇਹਦੇ ਵਿੱਚ ਹੀ ਨਾ ਪਰਮਿੰਦਰ ਢੀਂਡਸਾ ਨੇ ਇੱਕ ਹੋਰ ਵੀ ਮਤਲਬ ਜਿਹੜਾ ਦੋਸ਼ ਜਾਂ ਇਲਜ਼ਾਮ ਕਹਿ ਲਈਏ ਉਹ ਲਗਾਇਆ। ਕਹਿੰਦੇ ਵੀ ਜਦੋਂ ਸੁਖਬੀਰ ਬਾਦਲ ਨੂੰ ਸਟੇਜ ਦੇ ਉੱਤੇ ਸੱਦਾ ਦਿੱਤਾ ਗਿਆ ਨਾ, ਤੇ ਜਿਹੜਾ ਸਟੇਜ ਸੈਕਟਰੀ ਸੀਗਾ ਉਹਨੇ ਉਹਨਾਂ ਨੂੰ ਪ੍ਰਧਾਨ ਸਾਹਿਬ ਕਹਿ ਕੇ ਸੰਬੋਧਨ ਕੀਤਾ, ਜਦ ਕਿ ਉਹ ਤਾਂ ਅਸਤੀਫਾ ਦੇ ਚੁੱਕੇ ਆ। ਸੋ ਇਹ ਇਲਜ਼ਾਮ ਉਹਨਾਂ ਨੇ ਕਿਹੜੇ ਸੰਦਰਭ 'ਚ ਲਗਾਇਆ? ਕਿਸੇ ਵੇਲੇ ਬੰਦੇ ਦੇ ਮੂੰਹੋਂ ਵੈਸੇ ਵੀ ਨਿਕਲ ਜਾਂਦਾ, ਪਰ ਉਹਨਾਂ ਨੇ ਪਰਮਿੰਦਰ ਢੀਂਡਸਾ ਹੁਣਾਂ ਨੇ ਇਸ ਗੱਲ ਦਾ ਬੜਾ ਕਰੜਾ ਨੋਟਿਸ ਲਿਆ ਕਿ ਸੁਖਬੀਰ ਬਾਦਲ ਨੂੰ ਪ੍ਰਧਾਨ ਕਿਉਂ ਕਿਹਾ ਗਿਆ।
ਨਹੀਂ ਦੇਖੋ, ਮੈਨੂੰ ਲੱਗਦਾ ਇਹ ਕੋਈ ਇਹ ਕਈ ਵਾਰੀ ਟੰਗ ਟਵਿਸਟ ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿ ਦਿੰਦੇ ਆ, ਸੁਖਬੀਰ ਬਾਦਲ ਨੂੰ ਬਹੁਤ ਸਾਰੇ ਲੋਕ ਪ੍ਰਧਾਨ ਜੀ ਕਹਿ ਦਿੰਦੇ ਨੇ।
ਹਾਂ
ਜ਼ਰੂਰੀ ਨਹੀਂ ਪ੍ਰਧਾਨ ਸ਼ਬਦ ਤੁਸੀਂ ਕਿਸੇ ਪ੍ਰਧਾਨ ਨੂੰ ਹੀ ਕਹੋਗੇ।
ਹੂੰ
ਕਈ ਵਾਰੀ ਆਪਾਂ ਕੋਈ ਬਹੁਤ ਸਿਆਣਾ ਬੰਦਾ ਹੁੰਦਾ ਜਾਂ ਬਹੁਤ ਸਿਰ ਕੱਢਵਾਂ ਬੰਦਾ ਹੁੰਦਾ ਕਿਸੇ ਮੁਹੱਲੇ ਦਾ, ਕਿਸੇ ਇਲਾਕੇ ਦਾ, ਉਹਨੂੰ ਵੀ ਲੋਕ ਪ੍ਰਧਾਨ ਜੀ ਕਹਿ ਦਿੰਦੇ ਨੇ, ਭਾਵੇਂ ਉਹ ਚੁਣਿਆ ਹੋਇਆ ਨਾ ਹੋਵੇ।
ਹੂੰ
ਸੋ ਜੇ ਸੁਖਬੀਰ ਨੂੰ ਕਿਸੇ ਨੇ ਪ੍ਰਧਾਨ ਜੀ ਕਹਿਤਾ, ਸਟੇਜ ਤੇ ਕਿਸੇ ਬੁਲਾਰੇ ਨੇ ਵੀ ਕਹਿ ਦਿੱਤਾ, ਇਹ ਕੋਈ ਬਹੁਤ ਵੱਡੀ ਗੱਲ ਨਹੀਂ। ਮੈਨੂੰ ਲੱਗਦਾ ਇਹ ਐਡਾ ਵੱਡਾ ਮੁੱਦਾ ਨਹੀਂ ਹੈ ਮੇਰੀ ਨਜ਼ਰ। ਠੀਕ ਹੈ, ਜਦੋਂ ਜਦੋਂ ਸਿਆਸੀ ਲੜਾਈ ਹੋਵੇ ਨਾ, ਵਿਚਾਰਕ ਮਤਭੇਦ ਹੋਣ, ਉਦੋਂ ਹੁਣ ਅੱਜ ਵੇਲਾ ਜਿਹੜਾ ਪਰਮਿੰਦਰ ਸਿੰਘ ਢੀਂਡਸਾ ਹੋਣੀ ਜਾਂ ਸੁਧਾਰ ਲਹਿਰ ਵਾਲੇ ਲੀਡਰ ਇੱਕ ਇੱਕ ਗਲਤੀ ਲੱਭਣਗੇ ਸੁਖਬੀਰ ਸਿੰਘ ਬਾਦਲ ਕਿ ਮੰਚ ਤੇ ਕੀ ਗਲਤੀਆਂ ਕਰਦੇ ਨੇ, ਮੈਂਬਰਸ਼ਿਪ ਭਰਤੀ 'ਚ ਕੀ ਗਲਤੀਆਂ ਕਰਦੇ ਨੇ।
ਹੂੰ
ਹੁਣ ਜਦੋਂ ਬਹੁਤ ਜ਼ਿਆਦਾ ਸਿਆਸੀ ਕੱਟੜਤਾ ਪੈਦਾ ਹੋ ਜੇ, ਦੁਸ਼ਮਣੀ ਪੈਦਾ ਹੋ ਜੇ ਸਿਆਸੀ, ਇਹ ਕੁਝ ਤਾਂ ਸੰਦੀਪ ਜੀ ਫਿਰ ਹੁੰਦਾ ਹੀ ਹੈ। ਇਹਦੇ ਤੇ ਬਹੁਤਾ ਮੈਂ ਕਹਿੰਦਾ ਆਪਾਂ ਗੱਲ ਨਾ ਕਰੀਏ।
ਹੂੰ Dalla ਸਾਹਿਬ, ਆਪਾਂ ਫਿਰ ਇਸ ਸ਼ੁਬੇ ਤੇ ਗੱਲ ਕਰਦੇ ਹਾਂ ਵੀ ਜਥੇਦਾਰ ਸਾਹਿਬ ਨੂੰ ਹੁਣ ਪਰਮਿੰਦਰ ਢੀਂਡਸਾ ਹੋਣੀ ਵੀ ਮਿਲਣਗੇ, ਜਥੇਦਾਰ ਸਾਹਿਬ ਨੂੰ ਮਨਪ੍ਰੀਤ ਇਆਲੀ ਵੀ ਮਿਲਣਾ ਚਾਹੁੰਦੇ ਆ, ਜਥੇਦਾਰ ਸਾਹਿਬ ਨੂੰ ਕਰਨੈਲ ਸਿੰਘ ਪੰਜੌਲੀ ਵਾਲਾ ਧੜਾ ਜਿਹੜਾ ਬੀਬੀ ਜਗੀਰ ਕੌਰ ਹੋਣੀ ਵੀ ਨਾਲ ਨੇ, ਗੁਰਪ੍ਰਤਾਪ ਵਡਾਲਾ ਵੀ ਨੇ, ਜਿਹੜੇ ਕਹਿੰਦੇ ਅਸੀਂ ਪਿੰਡ-ਪਿੰਡ ਜਾਣਾ, ਉਹ ਵੀ ਮਿਲਣਗੇ। ਇਹ ਸਭ ਦੇ ਵਿੱਚ ਜਥੇਦਾਰ ਸਾਹਿਬ ਵਾਸਤੇ ਸਥਿਤੀ ਜਿਹੜੀ ਆ ਉਹ ਤਾਂ ਬੜੀ ਜਿਹੜੀ ਆ ਉਹ ਔਖੀ ਬਣ ਜੂਗੀ ਵੀ ਮੈਂ ਕਿਹਦੀ ਗੱਲ ਸੁਣਾ, ਕਿਹਦੀ ਨਾ ਸੁਣਾ, ਕਿਹਨੂੰ ਆਦੇਸ਼ ਦਵਾਂ, ਕਿਹਨੂੰ ਨਾ ਦਵਾਂ। ਜਿਨ੍ਹਾਂ ਨੂੰ ਦਿੱਤੇ ਆ ਉਹ ਮੰਨਦੇ ਨਹੀਂ ਪਏ, ਜੇ ਉਹਨਾਂ ਨੇ ਮੰਨ ਲਏ ਆ ਤੇ ਦੂਜਾ ਧੜਾ ਕਹਿੰਦਾ ਜੀ ਇਹ ਹੁਕਮਦੁੱਲੀ ਆ।
ਦੇਖੋ, ਇਹ ਤਾਂ ਗੱਲ ਹੈਗੀ ਹੈ, ਕਿਉਂਕਿ ਸੁਧਾਰ ਲਹਿਰ ਨੇ ਤਾਂ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਹੀ ਆਪਣੀ ਸੁਧਾਰ ਲਹਿਰ ਭੰਗ ਕੀਤੀ ਹੈ। ਇਹ ਨਿਸ਼ਚਿਤ ਤੌਰ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਉਹਨਾਂ ਨੂੰ ਸਪਸ਼ਟ ਸਟੈਂਡ ਲੈਣਾ ਪਵੇਗਾ। ਸੱਤ ਮੈਂਬਰੀ ਕਮੇਟੀ ਉਹਨਾਂ ਨੇ ਕਹਿ ਦਿੱਤਾ ਕਾਇਮ ਹੈ, ਹੁਣ ਉਹ ਕਾਇਮ ਕਿਸ ਰੂਪ 'ਚ ਹੈ ਔਰ ਇਹ ਲੀਡਰਸ਼ਿਪ ਇਹਨਾਂ ਦੀ ਸ਼ਮੂਲੀਅਤ ਜਾਂ ਕੀ ਜਥੇਦਾਰ ਸਾਹਿਬ ਮੈਂਬਰਸ਼ਿਪ ਕਮੇਟੀ ਨੂੰ ਹੁਕਮ ਦੇਣਗੇ ਕਿ ਇਹ ਜਿਹੜੇ ਲੋਕ ਨੇ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਸੀ, ਕਿਸੇ ਵੀ ਕਾਰਨਾਂ ਕਰਕੇ ਭਾਵੇਂ ਅਕਾਲੀ ਦਲ ਚੋਂ ਕੁਝ ਨੂੰ ਕੱਢ ਦਿੱਤਾ ਗਿਆ ਸੀ ਜਾਂ ਉਹ ਛੱਡ ਗਏ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਸਭ ਤੋਂ ਪਹਿਲਾਂ ਮੈਂਬਰ ਬਣਾਉਣਾ ਪਏਗਾ, ਜਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਸ ਸੱਤ ਮੈਂਬਰੀ ਕਮੇਟੀ ਦੇ ਜ਼ਰੀਏ ਸਾਰੀ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਦਾ ਹੁਕਮ ਦੇਣਗੇ।
ਹੂੰ
ਦੇਖੋ, ਇਹ ਤਾਂ ਜਥੇਦਾਰ ਸਾਹਿਬ ਦਾ ਜੋ ਸਟੈਂਡ ਹੋਏਗਾ, ਗੱਲ ਉਹਦੇ ਨਾਲ ਸਾਫ਼ ਹੋਣੀ ਹੈ, ਉਸ ਤੋਂ ਬਿਨਾਂ ਗੱਲ ਅੱਗੇ ਵਧਣੀ ਨਹੀਂ।
ਬਿਲਕੁਲ।
ਔਰ ਜਿਹੜੀ ਉਹ ਲੀਡਰਸ਼ਿਪ ਹੈ ਜਿਹੜੀ ਅੱਜ ਵੀ ਵਿਰੋਧ 'ਚ ਖੜੀ ਹੈ ਸੁਖਬੀਰ ਸਿੰਘ ਬਾਦਲ ਹੋਣਾ ਦੇ, ਦਲਜੀਤ ਸਿੰਘ ਚੀਮਾ ਹੋਣਾ ਦੇ ਜਾਂ ਸੁਖਬੀਰ ਬਾਦਲ ਦੇ ਨੇੜਲੇ ਸਾਥੀਆਂ ਦੇ, ਇਹਨਾਂ ਦਾ ਆਪਸੀ ਟਕਰਾਅ ਹੈ ਜਿਹੜਾ ਇਹ ਵੱਧ ਸਕਦਾ ਹੈ। ਸਿਆਸੀ ਤੌਰ ਤੇ ਬਿਆਨਬਾਜ਼ੀ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਵੱਧ ਸਕਦੀ ਹੈ। ਔਰ ਗੱਲ ਫਿਰ ਉਹੀ ਹੈ ਸੰਦੀਪ ਜੀ, ਜਦੋਂ ਲੋਕਾਂ 'ਚ ਇਹ ਸੁਨੇਹਾ ਜਾਣਾ ਹੈ ਕਿ ਅਕਾਲੀ ਦਲ ਵਾਲੇ ਲੀਡਰ ਸਭ ਕੁਝ ਹੋਣ ਤੋਂ ਬਾਅਦ, ਸਜ਼ਾਵਾਂ ਭੁਗਤਣ ਤੋਂ ਬਾਅਦ, ਸੱਤ ਮੈਂਬਰੀ ਕਮੇਟੀ ਬਣਨ ਤੋਂ ਬਾਅਦ, ਮੈਂਬਰਸ਼ਿਪ ਹੋਣ ਤੋਂ ਬਾਅਦ ਅਗਰ ਹੁਣ ਵੀ ਇੱਕ ਦੂਸਰੇ ਦੇ ਨਾਲ ਹੀ ਲੜ ਰਹੇ ਨੇ, ਤੇ ਫਿਰ ਅਕਾਲੀ ਦਲ ਦਾ ਰੱਬ ਹੀ ਰਾਖਾ ਹੈ, ਜਥੇਦਾਰ ਸਾਹਿਬ ਹੀ ਰਾਖੇ ਨੇ, ਉਹੀ ਕੋਈ ਹੁਕਮ ਇਹਦਾ ਕਰਨਗੇ ਫਿਰ। ਪਰ ਜਿਹੜੀ ਗੱਲ ਇਹ ਆ ਰਹੀ ਸੀ ਕਿ ਅਕਾਲੀ ਦਲ ਨੇ ਸਾਬਤ ਕਰਤਾ ਐਡਾ ਵੱਡਾ ਇਕੱਠ ਕਰਕੇ ਮਾਘੀ ਦੇ ਵਿੱਚ ਕਿ ਨੁਮਾਇੰਦਾ ਜਮਾਤ ਸਿੱਖ ਕੌਮ ਦੀ ਇਹ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਿੱਖਾਂ ਦੀ ਨੁਮਾਇੰਦਾ ਜਮਾਤ ਮੰਨਿਆ ਜਾਂਦਾ ਹੈ, ਕਿਹਾ ਜਾਂਦਾ ਹੈ, ਪਰ ਉਹਦੇ ਲਈ ਵੋਟਾਂ ਦੇ ਜ਼ਰੀਏ ਭਰੋਸਾ ਹਾਸਲ ਕਰਨਾ ਪੈਂਦਾ ਹੈ। ਸੋ ਅਕਾਲੀ ਦਲ ਕੋਲੇ ਤਾਂ ਹਜੇ ਵਿਧਾਇਕ ਵੀ ਦੋ ਤਿੰਨ ਕੀ ਹੈ, ਮੈਂਬਰ ਪਾਰਲੀਮੈਂਟ ਵੀ ਇੱਕ ਹੈ।
ਹੂੰ
ਹੁਣ ਇੱਕ ਦੋ ਮਹੱਤਵਪੂਰਨ ਜ਼ਿਮਨੀ ਚੋਣਾਂ ਆ ਰਹੀਆਂ ਨੇ।
ਬਿਲਕੁਲ। ਹੂੰ
ਗੁਰਪ੍ਰੀਤ ਗੋਗੀ ਮੇਰੇ ਬੜੇ ਚੰਗੇ ਨਿੱਘੇ ਦੋਸਤ ਵੀ ਰਹੇ, ਬਹੁਤ ਸ਼ਾਨੋ ਸ਼ੌਕਤ ਨਾਲ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ, ਦੁਨੀਆ ਤੋਂ ਚਲੇ ਗਏ।
ਤੁਸੀਂ ਵੇਖੋ, ਉਹਨਾਂ ਦਾ ਹਲਕਾ ਖਾਲੀ ਹੋ ਗਿਆ।
ਹੂੰ
ਇੱਕ ਜ਼ਿਮਨੀ ਚੋਣ ਇਹ ਵਾਲੀ ਅਗਲੇ ਛੇ ਮਹੀਨਿਆਂ ਦੇ ਵਿੱਚ ਹੋਣੀ ਹੋਣੀ।
ਬਿਲਕੁਲ।
ਹੁਣ ਅਕਾਲੀ ਦਲ ਇੱਥੇ ਕਿਸ ਨੂੰ ਉਤਾਰੇਗਾ, ਇਹ ਚਰਚਾਵਾਂ ਪਹਿਲਾਂ ਹੀ ਆ ਗਈਆਂ ਕਿ ਅਕਾਲੀ ਦਲ ਦਾ ਇੱਕ ਵੱਡਾ ਲੀਡਰ ਹੈ, ਕਿਤੇ ਨਾ ਕਿਤੇ ਗੱਲਾਂ ਚੱਲ ਰਹੀਆਂ ਨੇ ਕਿ ਉਹ ਵੱਡਾ ਲੀਡਰ ਇਸ ਵਾਰ ਆਪਣੇ ਪੁੱਤ ਨੂੰ ਟਿਕਟ ਦਿਵਾਉਣਾ ਚਾਹੁੰਦਾ। ਸੋ ਅਜੇ ਮੈਂਬਰਸ਼ਿਪ ਹੋਈ ਨਹੀਂ, ਇਹ ਚਰਚਾਵਾਂ ਨੇ ਵੀ ਇੱਕ ਲੀਡਰ ਹੈ, ਉਹ ਚਾਹੁੰਦਾ ਹੁਣ ਮੇਰਾ ਪੁੱਤ ਲੜੇ।
ਅੱਛਾ ਜੀ।
ਸੋ ਜਦੋਂ ਤੱਕ ਅਕਾਲੀ ਦਲ ਪੁੱਤਾਂ ਤੋਂ, ਪਰਿਵਾਰਵਾਦ ਤੋਂ ਬਾਹਰ ਨਹੀਂ ਆਏਗਾ, ਤਦ ਤੱਕ ਪੁਨਰ ਸੁਰਜੀਤੀ ਔਖੀ ਹੈ।
ਹੂੰ
ਸੋ ਹੁਣੇ ਹੀ ਸੁਖਬੀਰ ਬਾਦਲ ਨੂੰ ਕਹਿ ਦੇਣਾ ਚਾਹੀਦਾ ਕਿ ਅਸੀਂ ਟਿਕਟ ਜਿਹੜੀ ਦਵਾਂਗੇ, ਅਸੀਂ ਪਰਿਵਾਰਵਾਦ 'ਚ ਟਿਕਟ ਨਹੀਂ ਦੇਣੀ, ਕਿਸੇ ਸਰਗਰਮ ਬਾਪੂ ਦੇ ਪੁੱਤ ਨੂੰ ਟਿਕਟ ਨਹੀਂ ਦੇਣੀ, ਕੋਈ ਸਰਗਰਮ ਲੀਡਰ ਹੈ ਉਹਦੇ ਪੁੱਤ ਨੂੰ ਟਿਕਟ ਨਹੀਂ ਦੇਣੀ, ਭਾਵੇਂ ਕਿਸੇ ਵਲੰਟੀਅਰ ਨੂੰ ਦੇ ਦਈਏ, ਕੋਈ ਨਵਾਂ ਬੰਦਾ ਸ਼ਾਮਲ ਕਰਾ ਕੇ ਦੇ ਦਈਏ।
ਹੂੰ
ਇਹ ਸਖਤ ਫੈਸਲੇ ਲੈਣੇ ਪੈਣਗੇ। ਕੱਲੇ ਮਾਘੀ ਦਾ ਇਕੱਠ ਕਰਕੇ ਦੇਖੋ, ਆਰਗੇਨਾਈਜ਼ਡ ਤਰੀਕੇ ਨਾਲ, ਸੰਗਠਿਤ ਤਰੀਕੇ ਨਾਲ, ਬੱਸਾਂ ਲਾ ਕੇ, ਡਿਊਟੀਆਂ ਲਾ ਕੇ।
ਹੂੰ
ਦੇਖੋ, ਜਿਹਨੇ ਐਮਐਲਏ ਦੀ ਚੋਣ ਲੜਨੀ ਹੁੰਦੀ ਹੈ ਨਾ ਸੰਦੀਪ ਜੀ, ਤੁਸੀਂ ਉਹਨੂੰ ਕਹਿ ਦੋ ਵੀ ਤੂੰ ਕਾਕਾ ਐਮਐਲਏ ਦੀ ਚੋਣ ਲੜਨੀ ਹੈ, ਤੈਨੂੰ ਪੱਚੀ ਬੱਸਾਂ ਪਹੁੰਚ ਜਾਣਗੀਆਂ, ਪੱਚੀ ਬੱਸਾਂ 'ਚ ਪੰਜਾਹ ਪੰਜਾਹ ਬੰਦੇ ਆਉਣੇ ਚਾਹੀਦੇ ਨੇ।
ਜੀ। ਹੂੰ
ਤੁਸੀਂ ਐਮਐਲਏ ਦੀ ਇਲੈਕਸ਼ਨ ਲੜਨੀ ਹੈ, ਪੱਚੀ ਬੱਸਾਂ 'ਚ ਪੰਜਾਹ ਪੰਜਾਹ ਬੰਦੇ ਤੁਹਾਡੇ ਲਈ ਕੀ ਹੈ, ਤੁਸੀਂ ਲੈ ਜਾਓਗੇ, ਕਿਸੇ ਹੀਲੇ ਲੈ ਜਾਓਗੇ, ਤਰਲੇ ਮਾਰ ਕੇ ਲੈ ਜਾਓਗੇ। ਤੇ ਜਿਨ੍ਹਾਂ ਲੋਕਾਂ ਨੇ ਇਲੈਕਸ਼ਨ ਲੜਨੀ ਹੁੰਦੀ ਹੈ ਨਾ ਜੀ, ਉਹ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਨੂੰ ਲੋਕ ਵੀ ਲੈ ਕੇ ਆਉਂਦੇ, ਬੱਸਾਂ ਵੀ ਲੈ ਕੇ ਆਉਂਦੇ ਨੇ, ਫਿਰ ਉਹ ਦੱਸਦੇ ਵੀ ਨੇ।
ਜੀ।
ਪਹਿਲਾਂ ਤਾਂ ਉਹ ਲਿਖਾਉਂਦੇ ਨੇ ਕਿ ਮੇਰੀਆਂ ਦਸ ਬੱਸਾਂ ਲਿਖ ਲਓ ਜੀ, ਮੇਰੀਆਂ ਪੱਚੀ ਲਿਖ ਲਓ ਜੀ, ਮੇਰੀਆਂ ਪੰਜਾਹ ਕਾਰਾਂ ਲਿਖ ਲਓ ਜੀ।
ਹੂੰ ਬਿਲਕੁਲ।
ਤੇ ਫਿਰ ਉਹ ਆ ਕੇ ਦੱਸਦੇ ਨੇ, ਨਾਲੇ ਵੀਡੀਓ ਦਿਖਾਉਂਦੇ ਨੇ, ਨਾਲੇ ਫੋਟੋ, ਆ ਦੇਖੋ ਜੀ ਮੇਰੀਆਂ ਪੰਜਾਹ ਤਿਆਰ ਖੜੀਆਂ ਸੀ, ਤੁਹਾਡੀ ਫੋਟੋ ਲੱਗੀ। ਸੋ ਰੈਲੀਆਂ 'ਚ, ਅਕਾਲੀ ਦਲ ਦੀ ਰੈਲੀਆਂ 'ਚ ਤਾਂ ਹਮੇਸ਼ਾ ਹੀ ਇਕੱਠ ਰਿਹਾ।
ਹੂੰ
ਸੁਖਬੀਰ ਬਾਦਲ ਇਹ ਦੱਸੇ ਜਾਂ ਅਕਾਲੀ ਲੀਡਰ ਇਹ ਦੱਸਣ ਵੀ ਅਕਾਲੀ ਦਲ ਦੀਆਂ ਰੈਲੀਆਂ ਫੇਲ ਕਿਹੜੀਆਂ ਹੋਈਆਂ।
ਹੂੰ
ਪੂਰੇ ਪੰਜਾਬ 'ਚ ਅਕਾਲੀ ਦਲ ਦਾ ਵਰਕਰ ਵੀ ਹੈ, ਕਾਡਰ ਵੀ ਹੈ, ਵਲੰਟੀਅਰ ਵੀ ਹੈ। ਇੱਕ ਹਲਕੇ 'ਚ ਰੈਲੀ ਹੁੰਦੀ ਹੈ ਤੇ ਚਾਰ ਨੇੜਲੇ ਹਲਕਿਆਂ ਵਾਲੇ ਆ ਜਾਂਦੇ ਨੇ ਦੋਸਤੀ ਮਿੱਤਰਤਾ 'ਚ।
ਹੂੰ
ਅਕਾਲੀ ਦਲ ਦੀਆਂ ਰੈਲੀਆਂ ਕਦੀ ਵੀ ਫੇਲ ਨਹੀਂ ਹੋਈਆਂ। ਸਵਾਲ ਇਹ ਹੈ ਕਿ ਅਕਾਲੀ ਦਲ ਬੀਬੀ ਹਰਸਿਮਰਤ ਕੌਰ ਬਿਨਾਂ ਬਾਕੀ ਹਲਕਿਆਂ 'ਚ ਜੇ ਮਾਘੀ ਤੇ ਇੰਨਾ ਇਕੱਠ ਕਰ ਲਿਆ, ਤੇ ਜਦੋਂ ਸਰਬਜੀਤ ਸਿੰਘ ਖਾਲਸਾ ਦੇ ਸਾਹਮਣੇ ਅਕਾਲੀ ਦਲ ਨੇ ਕੈਂਡੀਡੇਟ ਦਿੱਤਾ, ਉਦੋਂ ਮਸ਼ੀਨਾਂ ਖਾਲੀ ਕਿਉਂ ਨਿਕਲੀਆਂ ਫਿਰ? ਹਾਂਜੀ ਸੰਦੀਪ ਜੀ, ਤੋ ਇਸ ਕਰਕੇ ਤੁਸੀਂ ਇਕੱਠ ਨੂੰ, ਮਾਘੀ ਦੇ ਇਕੱਠ ਨੂੰ ਵੋਟਰ ਨਾ ਇਹ ਨਾ ਸਮਝੋ ਵੀ ਇਹ ਵੋਟਰ ਹੈ, ਉਹ 'ਚ ਸ਼ਰਧਾਲੂ ਵੀ ਹੈ, ਉਹਦੇ ਵਿੱਚ ਦੋਸਤੀ ਪੁਗਾਉਣ ਵਾਲੇ ਵੀ ਹੈ ਵੀ ਚਲੋ ਐਮਐਲਏ ਸਾਹਿਬ ਨੇ ਇਲੈਕਸ਼ਨ ਲੜਨੀ ਹੈ, ਭਾਈ ਸਾਹਿਬ ਨੇ, ਚਲੋ ਦੇਰ ਸਵੇਰੇ ਕਹਿੰਦੇ ਨੇ ਤਾਂ ਆਪਾਂ ਚੱਲਦੇ ਹਾਂ।
ਬਿਲਕੁਲ ਠੀਕ। ਹੂੰ
ਇਸ ਕਰਕੇ ਚਲੋ ਗੱਲ ਪੁੰਨ ਵਾਲਾ, ਤੁਸੀਂ ਮਾਘੀ ਮੇਲਾ ਦਿਖਾਉਣ ਲਿਆਏ ਕਿਸੇ ਨੂੰ ਵੀ, ਤੁਸੀਂ ਪੁੰਨ ਖੱਟ ਲਿਆ ਵੀ ਤੁਸੀਂ ਭਾਈ ਮਾਘੀ ਵਾਲੇ ਮੇਲੇ 'ਚ ਬੰਦਾ ਲਿਆਤਾ, ਤੁਹਾਡਾ ਭਾਸ਼ਣ ਸੁਣਨ ਤੋਂ ਪਹਿਲਾਂ ਹੀ ਉਹਨੇ ਮੱਥਾ ਮੁੱਥਾ ਟੇਕ ਕੇ ਆਉਣਾ, ਲੋਕਾਂ 'ਚ ਸ਼ਰਧਾ ਬਹੁਤ।
ਹੂੰ। ਅੱਛਾ dalla ਸਾਹਿਬ, ਇਹਦੇ ਨਾਲ ਹੀ ਇੱਕ ਆਪਾਂ ਹੋਰ ਵੀ ਪਹਿਲੂ ਦੇ ਉੱਤੇ ਚਰਚਾ ਕਰਦੇ ਆ, ਉਹ ਇਹ ਆ ਵੀ ਰਾਜਾ ਵੜਿੰਗ ਇੱਕ ਗੱਲ ਕਹਿੰਦੇ ਆ ਵੀ ਕਿਸੇ ਨੂੰ ਨਾ ਤਾਂ ਇਹ ਸੋਚਣਾ ਚਾਹੀਦਾ ਮੁੱਖ ਮੰਤਰੀ ਕੌਣ ਹੋਏਗਾ, ਅਗਲਾ ਪ੍ਰਧਾਨ ਕੌਣ ਹੋਏਗਾ, ਕੇਵਲ ਪਾਰਟੀ ਨੂੰ ਤੇ ਸੰਗਠਨ ਨੂੰ ਮਜ਼ਬੂਤ ਕਰੋ। ਹੁਣ ਰਾਜਾ ਵੜਿੰਗ ਨੂੰ ਇੰਨੀ ਗੱਲ dalla ਸਾਹਿਬ ਕਿਉਂ ਕਰਨੀ ਪੈ ਗਈ? ਕੀ ਕਾਂਗਰਸ ਦੇ ਵਿੱਚ ਪ੍ਰਧਾਨ ਨੂੰ ਬਦਲਣ ਦੀਆਂ ਕੋਈ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਕੋਈ ਇਹੋ ਜਿਹੀ ਗੁਪਤ meeting delhi ਦੇ ਵਿੱਚ ਜਾਂ ਕਿਤੇ ਹੋਰ ਹੋ ਰਹੀਆਂ ਵੀ punjab ਦਾ ਪ੍ਰਧਾਨ ਬਦਲਿਆ ਜਾਵੇ, ਕਿਉਂਕਿ ਸਤਾਈ ਦੀ ਇਲੈਕਸ਼ਨ ਆ ਤੇ delhi ਦੇ ਵਿੱਚ ਤੇ ਇਸੇ ਸਾਲ ਹੁਣ ਇਲੈਕਸ਼ਨ ਆ ਫਰਵਰੀ 'ਚ।
ਸੰਦੀਪ ਜੀ, ਪੁਰਾਣੇ ਸਮਿਆਂ 'ਚ ਨਾ
ਹੂੰ
ਕਈ ਸਕੂਲਾਂ ਦੇ ਵਿੱਚ, ਕਈ ਸਕੂਲ ਬਦਨਾਮ ਸੀ ਵੀ ਉੱਥੇ ਪਰਚੀਆਂ ਬਹੁਤ ਚੱਲਦੀਆਂ,
ਜੀ।
ਉੱਥੇ ਪੜ੍ਹੇ ਲਿਖੇ ਸਿਆਣੇ ਸਿਆਣੇ ਬੱਚੇ ਉਹ ਵੀ ਦੋ ਕੁ ਮਹੀਨੇ ਪਹਿਲਾਂ ਪਰਚੀਆਂ ਬਣਾਉਣ ਲੱਗ ਜਾਂਦੇ ਸੀ।
ਹੂੰ
ਕਹਿੰਦੇ ਯਾਰ ਅਸੀਂ ਤਾਂ ਪੜ੍ਹ ਲਿਖ ਕੇ ਪੇਪਰ ਦੇਣੇ ਨੇ, ਪਰ ਪਰਚੀ ਇੰਨੀ ਚੱਲਦੀ ਹੈ ਕਿ ਜਿਹੜੇ ਬੰਦੇ ਸਾਰਾ ਸਾਲ ਨਹੀਂ ਪੜ੍ਹਦੇ ਉਹ ਪਰਚੀਆਂ ਬਣਾ ਕੇ ਲੈ ਜਾਂਦੇ ਨੇ, ਸਾਡੇ ਤੋਂ ਵੱਧ ਨੰਬਰ ਲੈ ਜਾਂਦੇ ਨੇ।
ਹੂੰ
ਸੋ ਹੁਸ਼ਿਆਰ ਬੱਚੇ ਵੀ ਪਰਚੀਆਂ ਬਣਾਉਣ ਲੱਗ ਗਏ ਸੀ। punjab 'ਚ ਇੱਕ ਵੇਲੇ ਨਕਲ ਇੰਨੀ ਜ਼ਿਆਦਾ ਹੁੰਦੀ ਸੀ, ਹੁਣ ਕਾਂਗਰਸ 'ਚ ਧੜੇਬਾਜ਼ੀ ਇੰਨੀ ਜ਼ਿਆਦਾ ਹੈ। ਹੁਣ ਇਲੈਕਸ਼ਨਾਂ ਨੂੰ ਰਹਿ ਗਏ ਦੋ ਕੁ ਸਾਲ ਤੇ ਕਾਂਗਰਸ 'ਚ ਜਿਵੇਂ ਪਰਚੀਆਂ ਬਣਦੀਆਂ ਸੀ ਸਕੂਲ 'ਚ,
ਹੂੰ
ਉਵੇਂ ਕਾਂਗਰਸ 'ਚ ਧੜੇਬਾਜ਼ੀ ਕਰਕੇ, ਗੁੱਟਬਾਜ਼ੀਆਂ ਕਰਕੇ ਹੁਣੇ ਤੋਂ ਲੀਡਰਾਂ ਨੇ ਤਿਆਰੀ ਸ਼ੁਰੂ ਕਰ ਲਈ ਵੀ ਵੱਧ ਤੋਂ ਵੱਧ ਬੰਦੇ ਆਪਣੇ ਵਾਲੇ ਪਾਸੇ ਕਰ ਲਓ ਤੇ ਦਾਅਵੇਦਾਰੀਆਂ ਜਤਾਓ ਕਿ ਅਸੀਂ ਪ੍ਰਧਾਨ ਬਣਨਾ ਹੈ, ਅਸੀਂ ਮੁੱਖ ਮੰਤਰੀ ਬਣਨਾ ਹੈ, ਚਿਹਰਾ ਬਣਨਾ ਹੈ। ਹੁਣ ਦੋ ਸਾਲ ਪਹਿਲਾਂ
ਵੈਸੇ dalla ਸਾਹਿਬ ਜੇ ਵੈਸੇ dalla ਸਾਹਿਬ ਜੇ ਮੈਂ ਗਲਤ ਨਹੀਂ ਤੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਲਈ ਦਾਅਵੇਦਾਰ ਬਹੁਤ ਜ਼ਿਆਦਾ, ਇਹ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ।
ਦੇਖੋ, ਅੱਧੀ ਦਰਜਨ ਤੋਂ ਲੈ ਕੇ ਇੱਕ ਦਰਜਨ ਦੇ ਵਿਚਾਲੇ ਲੀਡਰ ਨੇ, ਛੇ ਤੋਂ ਲੈ ਕੇ ਬਾਰਾਂ ਤੱਕ ਲੀਡਰ ਨੇ ਇਸ ਸਮੇਂ ਕਾਂਗਰਸ 'ਚ ਜਿਹੜੇ ਪ੍ਰਧਾਨ ਬਣਨ ਦਾ ਜੁਗਾੜ ਲਾ ਰਹੇ ਨੇ, ਜਿਹੜੇ ਮੁੱਖ ਮੰਤਰੀ ਬਣਨ ਦਾ ਸੁਪਨਾ ਜਿਨ੍ਹਾਂ ਦਾ ਹੈਗਾ। ਸੁਪਨੇ ਲੈਣਾ ਗਲਤ ਗਲਤ ਨਹੀਂ, ਪਰ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਔਰ ਆਪਣੇ ਆਪਣੇ ਜਿਹੜਾ ਵੱਡਾ ਆਕਾ ਬੈਠਾ ਨਾ delhi, ਉਹਦੇ ਅੱਗੇ ਸ਼ਕਤੀ ਪ੍ਰਦਰਸ਼ਨ ਕਰਨ ਦਾ ਰਿਵਾਜ ਬਹੁਤ ਹੈ।
ਹੂੰ
ਬੜੇ ਕਾਂਗਰਸ ਕਾਂਗਰਸ 'ਚ ਅੱਜ ਸਥਿਤੀ ਇਹ ਹੈ punjab 'ਚ, ਜਦੋਂ captain amrinder Singh ਅਸਤੀਫਾ ਦੇ ਗਏ ਉਦੋਂ ਇੱਕ ਚਿਹਰਾ ਵੱਡਾ ਸੀ ਮੁੱਖ ਮੰਤਰੀ ਦੇ ਤੌਰ ਤੇ, navjot ਸਿੰਘ sidhu ਜਿਹੜਾ ਪ੍ਰਧਾਨ ਸੀ।
ਜੀ ਹੂੰ
ਅਗਲਿਆਂ ਨੇ ਪ੍ਰਧਾਨ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ।
ਹੂੰ
ਇਸ ਕਰਕੇ ਹੁਣ ਜਦੋਂ ਰਾਜਾ ਵੜਿੰਗ ਪ੍ਰਧਾਨ ਬਣਿਆ ਤੇ ਕਈ ਇਹ ਤਰਕ ਦੇਈ ਜਾਂਦੇ ਵੀ ਰਾਜਾ ਵੜਿੰਗ ਪ੍ਰਧਾਨ ਹੈ, ਜ਼ਰੂਰੀ ਨਹੀਂ ਵੀ ਇਹ ਮੁੱਖ ਮੰਤਰੀ ਦਾ ਚਿਹਰਾ ਸਾਡਾ ਇਹੀ ਹੋਵੇ। ਹੁਣ ਜਦੋਂ captain amrinder ਪ੍ਰਧਾਨ ਮੁੱਖ ਮੰਤਰੀ ਬਣਿਆ, ਉਸ ਤੋਂ ਪਹਿਲਾਂ ਸੁਨੀਲ ਜਾਖੜ ਪ੍ਰਧਾਨ ਸੀ, ਉਦੋਂ ਵੀ ਕਹਿੰਦੇ ਜੀ ਜਾਖੜ ਸਾਹਿਬ ਪ੍ਰਧਾਨ ਨੇ ਪਰ ਮੁੱਖ ਮੰਤਰੀ captain amrinder ਹੋਣਗੇ। ਹੁਣ ਰਾਜਾ ਵੜਿੰਗ ਨੇ ਇਹ 'ਚ ਕੋਈ ਦੋ ਰਾਏ ਨਹੀਂ ਹੈ, ਪਿਛਲੇ ਸਮੇਂ 'ਚ ਪ੍ਰਧਾਨਗੀ ਪੂਰਾ ਜ਼ੋਰ ਲਾ ਕੇ ਕੀਤੀ ਹੈ। ਉਹ ਆਪ ਵੀ ਐਮਪੀ ਦੀ ਸੀਟ ਜਿੱਤੇ, ਕਾਂਗਰਸ ਖੁਸ਼ਕਿਸਮਤੀ ਦੇ ਨਾਲ ਸੱਤ ਸੀਟਾਂ ਜਿੱਤ ਗਈ, ਕਿਉਂਕਿ bjp ਦੇ ਖਿਲਾਫਤ ਬਹੁਤ ਹੈ ਕਿਸਾਨੀ ਵੋਟ 'ਚ, ਕਾਂਗਰਸ ਨੂੰ ਵੋਟਾਂ ਪੈ ਗਈਆਂ। ਕੁਝ ਰਾਹੁਲ ਗਾਂਧੀ ਦੇ ਜਿਹੜੇ ਵਾਅਦੇ ਸੀ, ਗਰੰਟੀਆਂ, ਤੇ ਕੁਝ aam aadmi party ਨੇ, delhi ਵਾਲਿਆਂ ਨੇ ਮੰਤਰੀਆਂ ਨੂੰ ਟਿਕਟਾਂ ਦੇਤੀਆਂ। ਜਿਵੇਂ ਕਹਾਵਤ ਹੈ ਨਾ ਵੀ ਉਹ ਉਹ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਕਿਸੇ ਬਾਰੇ ਮਾੜਾ ਕਿਉਂ ਕਹਿਣਾ। ਤੇ ਜੇ ਐਮਐਲਏ ਸੀ ਉਹ ਮੰਤਰੀ ਬਣਾਏ ਤੇ ਉਹਨਾਂ ਨੂੰ ਹੀ ਫਿਰ ਐਮਪੀ ਉਤਾਰ ਦਿਓ, ਉਹਦਾ ਨੁਕਸਾਨ ਹੋਇਆ aam aadmi party ਨੂੰ। ਮੀਤ ਹੇਅਰ ਤੋਂ ਬਿਨਾਂ ਕੋਈ ਬਹੁਤੇ ਪੁਰਾਣੇ ਲੋਕ ਜਿੱਤੇ ਨਹੀਂ ਔਰ ਕਾਂਗਰਸ ਜਿੱਤ ਗਈ ਕਈ ਥਾਵਾਂ ਤੇ, ਸੱਤ ਸੀਟਾਂ ਜਿੱਤ ਗਈ। ਹੁਣ ਸੱਤ ਸੀਟਾਂ ਜਿੱਤਣ ਤੋਂ ਬਾਅਦ ਕਾਂਗਰਸ ਦੇ ਵਿੱਚ ਇਹ ਮੰਨਿਆ ਜਾ ਰਿਹਾ ਕਿ ਸਾਡੀ ਸਰਕਾਰ ਆ ਜਾਣੀ ਸਤਾਈ ਚ। ਜਿਵੇਂ ਹਰਿਆਣੇ ਚੋਂ ਮੰਨ ਰਹੇ ਸੀ ਵੀ ਚੌਵੀ ਚ ਤਾਂ ਕਾਂਗਰਸ ਦੀ ਸਰਕਾਰ ਆਈ ਪਈ, ਉਹ ਚਲੋ ਆਈ ਨਹੀਂ, ਉਹ ਨੇੜੇ ਆ ਕੇ ਲਹਿ ਗਈ, ਗੱਡੀ ਲਹਿ ਗਈ ਲੀਹ ਤੋਂ, ਤੇ ਉਹ ਹਰਿਆਣੇ ਚ ਦੁਬਾਰਾ bjp ਆ ਗਈ। punjab ਚ ਕਾਂਗਰਸੀ ਮੰਨ ਕੇ ਬੈਠੇ ਸਾਡੀ ਸਰਕਾਰ ਆ ਗਈ, ਔਰ ਕਈ ਕਾਂਗਰਸੀਆਂ ਨੇ delhi ਤੱਕ ਪੂਰਾ ਜ਼ੋਰ ਲਾ ਰੱਖਿਆ ਮੁੱਖ ਮੰਤਰੀ ਦਾ ਚਿਹਰਾ ਬਣਨ ਲਈ ਔਰ ਪ੍ਰਧਾਨ ਬਣਨ ਲਈ। ਅੱਜ ਵੀ ਕਾਂਗਰਸ ਚ ਪ੍ਰਧਾਨ ਬਣਨ ਦੇ ਜੋੜ ਤੋੜ ਚੱਲ ਰਹੇ ਨੇ। ਔਰ ਦੋ ਦਿਨ ਪਹਿਲਾਂ ਜਿਹੜੀ ਚੰਡੀਗੜ੍ਹ ਚ ਤਿੰਨ ਦਿਨ ਪਹਿਲਾਂ meeting ਹੋਈ, ਰਾਜਾ ਵੜਿੰਗ ਨੂੰ ਕਹਿਣਾ ਪਿਆ ਕਿ ਪਹਿਲਾਂ ਆਪਾਂ ਸਰਕਾਰ ਬਣਾਉਣ ਲਈ ਜ਼ੋਰ ਲਾ ਲਈਏ, ਜੇ ਕਾਂਗਰਸ ਬਚੂ, ਸਰਕਾਰ ਬਣੂ ਤਾਂ ਸਾਰਾ ਕੁਝ ਹੈ। ਤੇ ਰਾਜਾ ਵੜਿੰਗ ਨੇ ਇਹ ਵੀ ਕਹਿਤਾ ਇੱਕ ਤਰੀਕੇ ਨਾਲ ਵੀ ਮੈਂ ਸਾਡੀ ਸਰਕਾਰ ਬਣੇ ਮੈਂ ਸਭ ਕੁਝ ਛੱਡਣ ਨੂੰ ਤਿਆਰ ਹਾਂ।
ਬਿਲਕੁਲ।
ਰਾਜਾ ਵੜਿੰਗ ਨੇ ਵੱਡਾ ਦਿਲ ਦਿਖਾਇਆ ਵੀ ਭਾਈ ਆਪਾਂ ਸਭ ਤੋਂ ਪਹਿਲਾਂ ਕਾਂਗਰਸ ਨੂੰ ਤਕੜੇ ਕਰੀਏ, ਐਵੇਂ ਆਪਾਂ ਪ੍ਰਧਾਨਗੀ ਜਾਂ ਮੁੱਖ ਮੰਤਰੀ ਦੀ ਦੌੜ 'ਚ ਨਾ ਜਾਈਏ। ਹੁਣ ਜਿੱਥੇ ਤੱਕ ਗੱਲ ਤੁਸੀਂ ਪ੍ਰਧਾਨਗੀ ਦੀ ਕਰਦੇ ਹੋ, ਮੈਂ ਛੋਟੀ ਜਿਹੀ ਗੱਲ ਕਰ ਹੀ ਦਵਾਂ।
ਜੀ ਜੀ।
ਜੋ ਮੈਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ,
ਜੀ,
ਮੈਂ ਬੜੇ ਨੇੜੇ ਦੇ ਸੂਤਰਾਂ ਤੋਂ ਗੱਲ ਦੱਸ ਰਿਹਾ।
ਹੂੰ।
ਕਾਂਗਰਸ 'ਚ ਪ੍ਰਧਾਨਗੀ ਦੀ ਦੌੜ ਦੇ ਵਿੱਚ ਤਿੰਨ ਨਾਮ ਵੱਡੇ ਚੱਲ ਰਹੇ ਨੇ, ਤਿੰਨ ਨਾਮ।
ਹੂੰ।
ਨੰਬਰ ਇੱਕ ਮਨੀਸ਼ ਤਿਵਾੜੀ।
ਹੂੰ।
ਮਨੀਸ਼ ਤਿਵਾੜੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਚੰਡੀਗੜ੍ਹ ਤੋਂ, ਪ੍ਰਧਾਨਗੀ ਦੀ ਦੌੜ ਦੇ ਵਿੱਚ ਇਸ ਵਕਤ ਨੰਬਰ ਇੱਕ ਤੇ ਨੇ।
ਹੂੰ। ਹੂੰ।
ਨੰਬਰ ਦੋ ਤੇ ਨੇ ਰਾਣਾ ਕੇਪੀ।
ਠੀਕ ਹੈ, ਅਨੰਦਪੁਰ ਸਾਹਿਬ ਤੋਂ।
ਸ਼੍ਰੀ ਅਨੰਦਪੁਰ ਸਾਹਿਬ ਵਾਲੇ ਜਿਹੜੇ ਸਪੀਕਰ ਵੀ ਰਹੇ ਨੇ, ਉਹਨਾਂ ਦਾ ਨਾਮ ਨੰਬਰ ਦੋ ਤੇ ਚੱਲ ਰਿਹਾ ਹੈ।
ਜੀ।
ਬਹੁਤ ਗੰਭੀਰਤਾ ਦੇ ਨਾਲ ਵਿਚਾਰ ਚਰਚਾ ਉਹਨਾਂ ਦੇ ਨਾਂ ਤੇ ਹੋ ਰਹੀ ਹੈ। ਤੀਸਰਾ ਨਾਮ ਵਿਜੇ ਇੰਦਰ ਸਿੰਗਲਾ। ਵਿਜੇ ਇੰਦਰ ਸਿੰਗਲਾ ਦੇ ਨਾਂ ਤੇ ਵੀ ਲਗਾਤਾਰ ਡਿਸਕਸ਼ਨਾਂ ਨੇ ਵੀ ਕੀ ਕੀ ਵਿਜੇ ਇੰਦਰ ਸਿੰਗਲਾ ਨੂੰ ਬਣਾ ਦਈਏ। ਚੌਥਾ ਨਾਮ ਹੈ ਭਾਰਤ ਭੂਸ਼ਣ ਆਸ਼ੂ।
ਹੂੰ।
ਉਹ ਵਰਕਿੰਗ ਪ੍ਰੈਜ਼ੀਡੈਂਟ ਵੀ ਹੈ congress ਪਾਰਟੀ ਦੇ।
ਹੂੰ।
ਹੁਣ ਭਾਰਤ ਭੂਸ਼ਣ ਆਸ਼ੂ ਨੂੰ ਤੁਸੀਂ ਰੂਲ ਆਊਟ ਨਹੀਂ ਕਰ ਸਕਦੇ। ਉਹ ਭਾਵੇਂ ਈਡੀ ਦੇ ਮਾਮਲੇ ਸੀ, ਉਹ ਤਾਂ ਮੈਨੂੰ ਲੱਗਦਾ ਉਹ ਖਤਮ ਹੋ ਗਿਆ, ਈਡੀ ਵਾਲਾ ਤਾਂ ਰੱਦ ਕਰਤਾ ਹਾਈ ਕੋਰਟ ਨੇ, ਭਾਵੇਂ ਵਿਜੀਲੈਂਸ ਦੇ ਕੇਸ ਹੈ, ਜੋ ਮਰਜ਼ੀ ਹੈ, ਪਰ ਜਿਸ ਤਰ੍ਹਾਂ ਦੀ ਨੇੜਤਾ ਭਾਰਤ ਭੂਸ਼ਣ ਆਸ਼ੂ ਦੀ congress ਦੀ ਹਾਈ ਕਮਾਂਡ ਨਾਲ,
ਜੀ। ਹੂੰ। ਹੂੰ।
ਉਹਨਾਂ ਨੂੰ ਤੁਸੀਂ ਬਾਹਰ ਨਹੀਂ ਕਰ ਸਕਦੇ। congress ਦੀ ਹਾਈ ਕਮਾਂਡ ਦੇ ਲਈ ਇਸ ਗੱਲ ਦੀ ਅੱਜ ਦੇ ਸਮੇਂ 'ਚ ਕੋਈ ਫਰਕ ਨਹੀਂ ਹੈ ਕਿ ਕਿਸੇ ਵਿਅਕਤੀ ਤੇ ਕੋਈ ਕੇਸ ਚੱਲਦਾ ਜਾਂ ਨਹੀਂ ਚੱਲਦਾ।
ਹੂੰ।
ਉਹ ਇਹ ਮੰਨ ਕੇ ਬੈਠਦੇ ਨੇ ਸਾਡੇ ਕਿਸੇ ਵੀ ਲੀਡਰ ਤੇ ਕੋਈ ਕੇਸ ਹੈ, ਉਹ ਝੂਠਾ ਹੈ। congress ਦੀ ਜੋ ਸ਼ੈਲੀ ਹੈ। ਪਰ ਭਾਰਤ ਭੂਸ਼ਣ ਆਸ਼ੂ ਦਾ ਨਾਮ ਚਰਚਾ 'ਚ ਹੈ। ਨੰਬਰ ਇੱਕ ਤੇ ਹੈ ਮਨੀਸ਼ ਤਿਵਾੜੀ, ਨੰਬਰ ਦੋ ਤੇ ਰਾਣਾ ਕੇਪੀ।
ਹੂੰ।
ਹੁਣ ਸੁਨੀਲ ਜਾਖੜ ਤੋਂ ਬਾਅਦ ਉਹਨਾਂ ਨੂੰ ਇੱਕ ਵੱਡਾ ਗੈਰ ਸਿੱਖ ਚਿਹਰਾ ਚਾਹੀਦਾ ਸੀ, ਹਿੰਦੂ ਚਿਹਰਾ ਚਾਹੀਦਾ ਸੀ। ਮਨੀਸ਼ ਤਿਵਾੜੀ ਅਜਿਹੇ ਪਰਿਵਾਰ ਤੋਂ ਨੇ ਜਿੱਥੇ ਮਨੀਸ਼ ਤਿਵਾੜੀ ਉਹਨਾਂ ਦੇ ਮਾਤਾ ਜੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਉਹਨਾਂ ਦੇ ਪਿਤਾ ਜੀ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ।
ਹੂੰ।
ਸੋ ਮਨੀਸ਼ ਤਿਵਾੜੀ ਨੰਬਰ ਇੱਕ ਹੈ। ਔਰ ਇਸੇ ਤਰ੍ਹਾਂ ਜਦੋਂ ਦੇਖੋ, ਜਦੋਂ ਮੈਂ ਸੀਐਮ ਚਿਹਰੇ ਦੀ ਗੱਲ ਕਰਦਾ, ਕੁਝ ਦਿਨ ਪਹਿਲਾਂ ਪ੍ਰਿਯੰਕਾ ਗਾਂਧੀ ਔਰ navjot ਸਿੰਘ sidhu ਦੀ ਫੇਰ ਮੁਲਾਕਾਤ ਹੋਈ।
ਜੀ।
congress ਦੀ ਹਾਈ ਕਮਾਂਡ ਕਿਸੇ ਨਾ ਕਿਸੇ ਤਰੀਕੇ ਇਹ ਸੰਕੇਤ ਦੇ ਦਿੰਦੀ ਹੈ ਕਿ ਅਸੀਂ ਕਿਸ ਰੂਪ 'ਚ ਫੈਸਲੇ ਕਰਦੇ ਹਾਂ। ਕਈਆਂ ਨੂੰ ਲੱਗਦਾ ਸੀ ਪਤਾ ਨਹੀਂ navjot ਸਿੰਘ sidhu ਦੀ ਹੁਣ ਨੇੜਤਾ ਨਹੀਂ ਰਹੀ, congress ਸਰਗਰਮ ਨਹੀਂ।
ਬਿਲਕੁਲ।
ਬੀਬੀ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਹੋਈ, ਇਹ ਸਪਸ਼ਟ ਸੁਨੇਹਾ ਆ ਗਿਆ ਕਿ ਪਿਛਲੀ ਵਾਰੀ ਅਗਰ ਚਰਨਜੀਤ ਚੰਨੀ ਔਰ navjot ਸਿੰਘ sidhu ਚੋਂ ਚਰਨਜੀਤ ਚੰਨੀ ਚੁਣੇ ਗਏ ਸੀ, ਤਾਂ ਇਸ ਵਾਰ, ਪਿਛਲੀ ਵਾਰੀ ਉਹਨਾਂ ਨੇ ਦਲਿਤ ਭਾਈਚਾਰੇ ਦਾ ਚਿਹਰਾ ਅੱਗੇ ਕੀਤਾ, ਇਸ ਵਾਰ ਉਹ navjot ਸਿੰਘ sidhu ਵਰਗਾ ਸੈਕੂਲਰ ਚਿਹਰਾ ਅੱਗੇ ਕਰਨਗੇ।
ਹੂੰ। ਹੂੰ।
ਤੁਸੀਂ navjot ਸਿੰਘ sidhu ਨੂੰ ਸਿਰਫ ਇਹ ਨਹੀਂ ਕਹਿ ਸਕਦੇ ਵੀ ਜੱਟ ਚਿਹਰਾ।
ਜੀ। ਹੂੰ।
navjot ਸਿੰਘ sidhu ਦੇ ਮਾਤਾ ਜੀ ਹਿੰਦੂ ਭਾਈਚਾਰੇ ਚੋਂ ਸੀ, ਉਹਨਾਂ ਦੇ ਪਿਤਾ ਜੀ ਸਿੱਖ ਭਾਈਚਾਰੇ ਚੋਂ ਸੀ। ਜਿਵੇਂ ਮਨੀਸ਼ ਤਿਵਾੜੀ ਦੇ ਮਾਤਾ ਜੀ ਸਿੱਖ ਭਾਈਚਾਰੇ ਤੋਂ, ਪਿਤਾ ਜੀ ਹਿੰਦੂ ਭਾਈਚਾਰੇ ਤੋਂ। ਸੋ congress ਇਸ ਤਜਰਬੇ ਨਾਲ ਅੱਗੇ ਜਾ ਸਕਦੀ ਹੈ, ਦੋਨੇ ਸੈਕੂਲਰ ਚਿਹਰੇ, ਭਾਵੇਂ ਮਨੀਸ਼ ਤਿਵਾੜੀ ਹਿੰਦੂ ਚਿਹਰੇ ਦੇ ਤੌਰ ਤੇ ਤੇ navjot ਸਿੰਘ sidhu ਸਿੱਖ ਚਿਹਰੇ ਦੇ ਤੌਰ ਤੇ ਤੌਰ ਤੇ ਪਰ ਦੋਵੇਂ ਸੈਕੂਲਰ।
ਹੂੰ।
ਹੂੰ।
ਇਸ ਫਾਰਮੂਲੇ ਤੇ ਕਾਂਗਰਸ ਪਾਰਟੀ ਅੱਗੇ ਵਧ ਸਕਦੀ ਹੈ। ਸੋ navjot Singh sidhu ਅੱਜ ਵੀ ਬਿਨਾਂ ਕਿਸੇ ਦੌੜ ਤੋਂ, ਬਿਨਾਂ ਕਿਸੇ ਲਾਗ ਲਪੇਟ ਤੋਂ ਮੁੱਖ ਮੰਤਰੀ ਚਿਹਰੇ ਦੀ ਦੌੜ ਦੇ ਵਿੱਚ ਨੰਬਰ ਇੱਕ ਤੇ ਹੈ, ਜੇ ਕਾਂਗਰਸ ਨੇ ਸਤਾਈ ਤੈਅ ਕਰਨਾ। ਹਾਂ, ਐਲਾਨ ਜਿੰਨੀ ਛੇਤੀ ਕਰ ਦੇਣ ਚੰਗੀ ਗੱਲ ਹੈ, ਐਲਾਨ ਨਹੀਂ ਕਰਨਗੇ ਤੇ ਗੁੱਟਬਾਜ਼ੀ ਵੱਧਦੀ ਰਹੇਗੀ। ਮਨੀਸ਼ ਤਿਵਾੜੀ ਵੱਡਾ ਕੱਦ ਹੈ ਉਹਨਾਂ ਦਾ, ਕੇਂਦਰ 'ਚ ਮੰਤਰੀ ਰਹੇ ਮਨਮੋਹਨ ਸਿੰਘ ਦੀ ਜਦੋਂ ਸਰਕਾਰ ਸੀ, ਉਦੋਂ ਸੂਚਨਾ ਪ੍ਰਸਾਰਣ ਮੰਤਰੀ ਇੰਡੀਪੈਂਡੈਂਟ ਚਾਰਜ ਉਹਨਾਂ ਕੋਲੇ ਰਿਹਾ।
ਜੀ। ਹੂੰ।
ਜਿਨ੍ਹਾਂ ਦਿਨਾਂ 'ਚ ਮਨੀਸ਼ ਤਿਵਾੜੀ ਸੂਚਨਾ ਪ੍ਰਸਾਰਣ ਮੰਤਰੀ ਸੀ ਸੰਦੀਪ ਜੀ, ਉਹਨਾਂ ਦਿਨਾਂ ਦੇ ਵਿੱਚ ਮੈਂ ਰਿਪੋਰਟਿੰਗ ਕਰਦਾ ਹੁੰਦਾ ਸੀ ਦਿੱਲੀ 'ਚ ਇੱਕ ਕੌਮੀ ਚੈਨਲ ਦੀ।
ਜੀ। ਹੂੰ।
ਸੋ ਮਨੀਸ਼ ਤਿਵਾੜੀ ਉਹਨਾਂ ਦੇ ਕੰਮ ਨੂੰ ਬਤੌਰ ਸੂਚਨਾ ਪ੍ਰਸਾਰਣ ਮੰਤਰੀ ਅਸੀਂ ਬੜਾ ਨੇੜਿਓਂ ਦੇਖਿਆ ਬਤੌਰ ਪੱਤਰਕਾਰ, ਤੇ ਡਾਕਟਰ ਮਨਮੋਹਨ ਸਿੰਘ ਵੀ ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀ ਔਰ ਬੜੇ ਸੀਨੀਅਰ ਵਕੀਲ ਵੀ ਨੇ ਮਨੀਸ਼ ਤਿਵਾੜੀ।
ਜੀ। ਹੂੰ।
ਤੁਸੀਂ ਵੇਖੋ ਉਹਨਾਂ ਕੋਲੇ ਇਹ ਤਜਰਬਾ ਹੈ ਕਿ ਉਹ ਸੰਗਠਨ ਨੂੰ ਵੀ ਬਹੁਤ ਚੰਗੀ ਤਰ੍ਹਾਂ ਚਲਾ ਸਕਦੇ ਨੇ ਕਿਉਂਕਿ ਕੱਦ ਉਹਨਾਂ ਦਾ ਵੱਡਾ ਹੈ।
ਹੂੰ।
ਔਰ ਰਾਜਾ ਵੜਿੰਗ ਕਿਉਂਕਿ ਐਮਪੀ ਬਣ ਗਏ ਨੇ, ਸੋ ਰਾਜਾ ਵੜਿੰਗ ਅਗਰ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ ਤੇ ਰਾਜਾ ਵੜਿੰਗ ਵੀ ਬਹੁਤ ਪ੍ਰਮੁੱਖਤਾ ਦੇ ਨਾਲ ਪੰਜਾਬ ਦੇ ਮੰਤਰੀ ਮੰਡਲ 'ਚ ਥਾਂ ਪਾ ਸਕਣਗੇ। ਪਰ ਮੈਨੂੰ ਇਹ ਲੱਗਦਾ ਕਿ ਸ਼ਾਇਦ ਇਸ ਵਾਰ ਉਹ ਬਤੌਰ ਐਮਪੀ ਅੱਗੇ ਵਧਣ ਤੇ ਉਹ ਆਪਣੀ ਪਤਨੀ ਨੂੰ ਦੁਬਾਰਾ ਚੋਣ ਲੜਾਉਣਾ ਚਾਹਣਗੇ ਔਰ ਬੀਬੀ ਅੰਮ੍ਰਿਤਾ ਵੜਿੰਗ ਮੰਤਰੀ ਬਣ ਸਕਦੀ ਹੈ ਅਗਰ ਕਾਂਗਰਸ ਦੀ ਸਰਕਾਰ ਬਣਦੀ ਹੈ, ਰਾਜਾ ਵੜਿੰਗ ਅਗਰ ਐਮਪੀ ਰਹਿੰਦੇ, ਕਿਉਂਕਿ ਰਾਹੁਲ ਗਾਂਧੀ ਨੂੰ ਐਮਪੀ ਚਾਹੀਦੇ ਨੇ ਉੱਥੇ ਕਿ ਐਮਪੀ ਮੇਰੇ ਨਾਲ ਖੜਨ ਤਾਂ ਕਿ ਕੇਂਦਰ 'ਚ ਕਾਂਗਰਸ ਮਜ਼ਬੂਤ ਵਿਰੋਧੀ ਧਿਰ ਦੇ ਤੌਰ ਤੇ ਚੱਲੇ।
ਜੀ। ਹੂੰ।
ਸੋ ਹਰ ਵਾਰ ਹਰ ਵਾਰ ਚੋਣਾਂ ਦੇ ਨੇੜੇ ਸਮੀਕਰਨ ਬਦਲਦੇ ਨੇ ਪਾਰਲੀਮੈਂਟ 'ਚ ਪਾਰਟੀ ਦੀ ਸਥਿਤੀ ਦੇ ਮੁਤਾਬਕ। ਸੋ ਪਰ ਮੈਂ ਇਹ ਕਹਿਣਾ ਕਿ ਅਗਰ ਮਨੀਸ਼ ਤਿਵਾੜੀ ਪ੍ਰਧਾਨ ਆ ਜਾਣ, navjot sidhu ਸੀਐਮ ਦਾ ਚਿਹਰਾ ਆ ਜੇ, ਤੇ ਕਾਂਗਰਸ ਬਹੁਤ ਵੱਡੇ ਪੱਧਰ ਤੇ ਅੱਗੇ ਜਾ ਸਕਦੀ ਹੈ।
ਜੀ।
ਪ੍ਰਤਾਪ ਸਿੰਘ ਬਾਜਵਾ ਹੋ ਗਏ, ਇਹ ਵੀ ਵੱਡੇ ਭੂਮਿਕਾ 'ਚ ਨੇ, ਵਿਰੋਧੀ ਧਿਰ ਦੇ ਆਗੂ ਨੇ। ਸੋ ਬਤੌਰ ਇਹਨਾਂ ਦੇ ਵਿੱਚੋਂ ਪ੍ਰਤਾਪ ਸਿੰਘ ਬਾਜਵਾ ਹੋ ਗਏ ਜਾਂ ਹੋਰ ਜਿਹੜੇ ਦਲਿਤ ਭਾਈਚਾਰੇ ਚੋਂ ਵੀ ਕੋਈ ਲੀਡਰ ਨੂੰ ਕਾਂਗਰਸ ਅੱਗੇ ਵਧਾ ਕੇ ਡਿਪਟੀ ਮੁੱਖ ਮੰਤਰੀ ਦੇ ਤੌਰ ਤੇ ਲਿਆ ਸਕਦੀ ਹੈ। ਸੋ ਦੋ ਡਿਪਟੀ ਮੁੱਖ ਮੰਤਰੀ ਵੀ ਆ ਸਕਦੇ ਨੇ ਕੱਲ੍ਹ ਨੂੰ ਅਗਰ ਸਰਕਾਰ ਬਣਦੀ ਹੈ। ਔਰ ਮਨੀਸ਼ ਤਿਵਾੜੀ, ਉਂਝ ਮਨੀਸ਼ ਤਿਵਾੜੀ ਵੀ, ਉਹ ਵੀ ਮਤਲਬ ਅਗਰ ਅਸੀਂ ਇਹ ਕਹੀਏ ਕਿ ਮਨੀਸ਼ ਤਿਵਾੜੀ ਮੁੱਖ ਮੰਤਰੀ ਦੇ ਦਾਅਵੇਦਾਰ ਨਹੀਂ ਹੈ ਜਾਂ ਕਾਬਲ ਨਹੀਂ ਹੈ, ਉਹ ਗਲਤ ਹੋਏਗਾ। ਮਨੀਸ਼ ਤਿਵਾੜੀ ਵੀ ਮੁੱਖ ਮੰਤਰੀ ਦੇ ਲਾਇਕ ਚਿਹਰਾ ਹੈ ਜਿਹੜੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਸਕਦੇ ਨੇ। ਪਰ ਹਜੇ ਹਜੇ ਮੈਨੂੰ ਇਹ ਲੱਗਦਾ ਹੈ ਕਿ ਪਹਿਲੀ ਵਾਰੀ ਹੈ ਜਿਹੜੀ ਉਹ navjot Singh sidhu ਦੀ ਬਣਦੀ ਹੈ। ਉਸ ਤੋਂ ਬਾਅਦ ਮਨੀਸ਼ ਤਿਵਾੜੀ, ਪ੍ਰਤਾਪ ਸਿੰਘ ਬਾਜਵਾ, ਸਾਰੇ ਵੱਡੇ ਚਿਹਰੇ ਇਹ ਕਾਂਗਰਸ ਅਜ਼ਮਾ ਸਕਦੀ ਹੈ। ਬਾਕੀ ਫੈਸਲਾ ਤਾਂ ਪੋਲੀਟੀਕਲ ਪਾਰਟੀਆਂ ਨੇ ਕਰਨਾ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਦੇ ਉੱਤੇ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਨੇ ਹੋ, ਸਟੀਕ ਟਿੱਪਣੀ ਕਰਦੇ ਹੋ, ਦਰਸ਼ਕ ਉਸ ਨੂੰ ਪਸੰਦ ਵੀ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ, ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਔਰ ਕੋਈ ਵੀ ਧਿਰ ਅਗਰ ਸਾਡੇ ਕੀਤੇ ਗਏ ਪ੍ਰੋਗਰਾਮ ਦੇ ਵਿੱਚ ਚਰਚਾ ਤੋਂ ਅਗਰ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਆ ਤਾਂ ਉਹ ਆਪਣਾ ਪੱਖ ਰੱਖ ਸਕਦੇ ਆ। ਕਿਸੇ ਕਿਸਮ ਦਾ ਵੀ ਉਹ ਆਪਣੀ ਦਲੀਲ ਦੇਣਾ ਚਾਹੁੰਦੇ ਆ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਸਤਿ ਸ਼੍ਰੀ ਅਕਾਲ।